ਹਾਂਜੀ ਪਿਆਰਿਓ, ਸਤਿ ਸ੍ਰੀ ਅਕਾਲ, ਸਵਾਗਤ ਆ YouTube channel ਤੇ। ਸੋ ਅੱਜ ਤਰੀਕ ਹੈਗੀ ਹੈ ਛੱਬੀ ਦਸਵਾਂ ਮਹੀਨਾ ਦੋ ਹਜ਼ਾਰ ਪੱਚੀ। ਲਾਈਵ ਬਲੌਗ ਦੀ ਤਰ੍ਹਾਂ ਵੀਡੀਓ ਬਣ ਰਹੀ ਆ, ਕੋਈ ਐਡਿਟ ਨਹੀਂ, ਕੁਛ ਨਹੀਂ। ਤੇ ਸਮਾਂ ਹੈਗਾ ਸਵੇਰ ਦਾ, ਮਾਰਨਿੰਗ। ਬਹੁਤ ਵਧੀਆ ਮੌਸਮ ਆ, ਧੁੰਦ ਜੀ ਪਈ ਆ। ਤੇ ਬਾਕੀ ਗੱਲਬਾਤ ਆਪਾਂ ਕਰਦੇ ਆਂ ਵੀ ਕਣਕ ਦੇ ਬੀਜ ਬਾਰੇ ਤੇ ਕਣਕ ਦੀ ਬਿਜਾਈ ਬਾਰੇ। ਕਣਕ ਦੀ ਬਿਜਾਈ ਕਈ ਏਰੀਆ ਦੇ ਵਿੱਚ ਚੱਲ ਰਹੀ ਆ, ਜਾਂ ਕਈਆਂ ਏਰੀਆ ਦੇ ਵਿੱਚ ਤਾਂ ਇੰਨੀ ਕੁ ਐਡਵਾਂਸ ਸੀ ਕਿ ਕਈ ਕਣਕ ਹਰੀ ਵੀ ਕਰੀ ਖੜ੍ਹੇ ਆ। ਚਲੋ ਯੂਨੀਵਰਸਿਟੀ ਜਦੋਂ ਬੀਜ ਕੋਈ ਵੀ ਆਪਾਂ ਕਹਿ ਦਈਏ ਵੀ ਲਾਂਚ ਕਰਦੀ ਆ ਜਾਂ ਨਵਾਂ ਬੀਜ ਜਿਹੜਾ ਲੈ ਕੇ ਆਉਂਦੀ ਆ ਜਦੋਂ ਯੂਨੀਵਰਸਿਟੀ, ਉਹ ਤਰੀਕ ਨਾਲ ਜ਼ਰੂਰ ਮੈਂਸ਼ਨ ਕਰਦੀ ਆ ਵੀ ਇਹਦੀ ਬਿਜਾਈ ਹੈ ਜਿਹੜੀ ਇਸ ਤਰੀਕ ਤੋਂ ਲੈ ਕੇ ਇਸ ਤਰੀਕ ਤੱਕ ਹੁੰਦੀ ਹੈ। ਜਿਵੇਂ ਉਨੱਤੀ ਸਤਾਹਠ ਜਾਂ ਕੋਈ ਹੋਰ ਲੰਮੇ ਸਮੇਂ ਦੀ ਵਰਾਇਟੀ ਹੈ, ਜਿਵੇਂ ਦੋ ਸੌ ਬਾਈ ਆ, ਤਿੰਨ ਸੌ ਤਿੰਨ ਆ, ਇਹ ਥੋੜ੍ਹੀਆਂ ਜਿਹੀਆਂ ਲੌਂਗ ਟਰਮ ਜਿਹੜੀਆਂ ਇਹ ਵਰਾਇਟੀਆਂ, ਅਤੇ ਇਹਨਾਂ ਦੀ ਬਿਜਾਈ ਹੈ ਜਿਹੜੀ ਉਹ ਯੂਨੀਵਰਸਿਟੀ ਵੀਹ ਤਰੀਕ ਤੋਂ ਕਹਿੰਦੀ ਹੈ, ਜਿਹੜੀ ਵੀਹ ਤਰੀਕ ਲੰਘ ਗਈ, ਵੀਹ ਅਕਤੂਬਰ ਤੋਂ ਲੈ ਕੇ ਪੰਜ ਕੁ ਨਵੰਬਰ ਤੱਕ ਕਹਿੰਦੇ ਆ। ਠੀਕ ਆ ਵੀ ਜਦੋਂ ਬੀਜ ਲਾਂਚ ਹੁੰਦਾ ਉਦੋਂ ਮੌਸਮ ਕੁਛ ਹੋਰ ਹੁੰਦਾ, ਕਈ ਵਾਰੀ ਮੌਸਮ ਚੇਂਜ ਹੁੰਦੇ ਰਹਿੰਦੇ ਆ। ਅਤੇ ਉਸ ਹਿਸਾਬ ਦੇ ਨਾਲ ਜੇ ਆਪਾਂ ਗੱਲ ਕਰੀਏ ਬਿਜਾਈ ਦੀ ਤਾਂ ਉਦੋਂ ਤਾਂ ਸਹੀ ਆ, ਅਤੇ ਜਿਹੜੇ ਹਿਸਾਬ ਨਾਲ ਹੁਣ ਚੱਲ ਰਿਹਾ ਮੌਸਮ, ਤੁਸੀਂ ਆਪ ਹੀ ਦੇਖ ਰਹੇ ਹੋ ਵੀ ਟੈਂਪਰੇਚਰ ਹਜੇ ਬਹੁਤ ਜ਼ਿਆਦਾ ਆ ਦਿਨ ਦਾ। ਰਾਤ ਦਾ ਟੈਂਪਰੇਚਰ ਡਾਊਨ ਹੋ ਗਿਆ, ਪਰ ਦਿਨ ਦਾ ਟੈਂਪਰੇਚਰ ਹਜੇ ਜ਼ਿਆਦਾ ਆ, ਜਿਹੜਾ ਕਣਕ ਲਈ ਆਪਾਂ ਅਨੁਕੂਲ ਨਹੀਂ ਮੰਨ ਸਕਦੇ, ਕਣਕ ਲਈ ਭਾਵ ਕਿ ਸਹੀ ਨਹੀਂ ਮੰਨ ਸਕਦੇ। ਅਤੇ ਵੀ ਕੀ ਇਹੋ ਜਿਹੇ ਮੌਸਮ 'ਚ ਕਣਕ ਬੀਜਣੀ ਸਹੀ ਹੈ? ਜਿੱਥੋਂ ਤੱਕ ਅਸੀਂ ਕਣਕ ਅਗੇਤੀ ਪਛੇਤੀ ਬੀਜ ਕੇ ਵੇਖੀ ਆ, ਚਲੋ ਬੀਆਂ ਦਾ ਅਸਰ ਉੱਨੀ ਇੱਕੀ ਨਹੀਂ ਆਪਾਂ ਕਹਿ ਸਕਦੇ, ਉੱਨੀ ਵੀਹ ਹੋ ਸਕਦਾ। ਅਤੇ ਜਿਹੜਾ ਟੈਂਪਰੇਚਰ ਦਾ ਅਤੇ ਸਹੀ ਬਿਜਾਈ ਦਾ ਜਿਹੜਾ ਉਹ ਚੀਜ਼ ਦਾ ਪ੍ਰਭਾਵ ਬਹੁਤ ਪੈਂਦਾ। ਜਿਹੜਾ ਸਾਡਾ ਤਜਰਬਾ ਅਸੀਂ ਬੀਜ ਕੇ ਵੇਖੀ ਆ ਅਗੇਤੀ ਪਛੇਤੀ, ਜਿਹੜੀ ਦਸ ਤਰੀਕ ਦੇ ਦਸ ਨਵੰਬਰ ਦੇ ਆਸੇ-ਪਾਸੇ ਕਣਕ ਬੀਜਦੇ ਹਾਂ ਆਪਾਂ, ਭਾਵ ਕਿ ਪੰਜ ਨਵੰਬਰ ਤੋਂ ਲੈ ਕੇ ਪੰਦਰਾਂ ਨਵੰਬਰ ਤੱਕ, ਚਾਹੇ ਉਹ ਅਗੇਤੀ ਵਰਾਇਟੀ ਆ, ਪਛੇਤੀ ਵਰਾਇਟੀ ਆ, ਜਿਵੇਂ ਅੱਠ ਸੌ ਛੱਬੀ ਕਣਕ ਆ ਜਿਹੜੀ ਉਹ ਕਹਿੰਦੇ ਵੀ ਲੇਟ ਬੀਜੀ ਜਾ ਸਕਦੀ ਆ, ਜਾਂ ਤੀਹ ਛਿਆਸੀ ਸੀਗੀ ਪਹਿਲਾਂ, ਉਹ ਬੀਜੀ ਜਾ ਸਕਦੀ ਆ।
ਸਾਰੀਆਂ ਬੀਜ ਕੇ ਦੇਖੀਆਂ ਅਤੇ ਝਾੜ ਜਿਹੜਾ ਬਿਜਾਈ ਦੇ ਹਿਸਾਬ ਦੇ ਨਾਲ ਜਿਹੜੀ ਦਸ ਤਰੀਕ ਦੇ ਆਸੇ-ਪਾਸੇ ਬੀਜੀ ਜਾਂਦੀ ਕਣਕ ਆ, ਉਹਦਾ ਝਾੜ ਜ਼ਿਆਦਾ ਹੁੰਦਾ। ਅਤੇ ਦੂਜੀ ਗੱਲ ਜਿਹੜੀ ਹੁਣ ਦੋ ਤਿੰਨਾਂ ਸਾਲਾਂ ਦੇ ਵਿੱਚ ਇੱਕ ਹੋਰ ਦਿੱਕਤ ਆ ਰਹੀ ਆ, ਕਹਿ ਰਹੇ ਆ ਵੀ ਸੁੰਡ ਬਹੁਤ ਪੈਂਦਾ। ਠੀਕ ਆ, ਸੁੰਡ ਪੈਂਦਾ ਕੁਛ ਹੱਦ ਤੱਕ ਤਾਂ ਕਹਿੰਦੇ ਵੀ ਪਰਾਲੀ ਦਾ ਕਾਰਨ ਆ, ਅਤੇ ਸਾਡਾ ਮੰਨਣਾ ਇਹ ਆ ਬਈ ਜਿਹੜਾ ਸੁੰਡ ਦਾ ਕਾਰਨ ਆ ਉਹ ਜ਼ਿਆਦਾ ਗਰਮੈਸ਼ ਆ। ਇਹ ਤੁਸੀਂ ਕਦੇ ਇੱਕ ਬਹੁਤ ਹੀ ਮਹਾਨ ਸ਼ਖਸੀਅਤ ਆ ਜਿਹੜੇ ਉਹ ਸ਼ੇਰਗਿੱਲ ਮਰਖਈ ਵਾਲੇ, ਉਹਨਾਂ ਦੀ ਵੀਡੀਓ ਵੇਖ ਲਿਓ, ਉਹਨਾਂ ਨੇ ਵੀ ਇਹੀ ਗੱਲ ਦੱਸੀ ਸੀ ਵੀ ਜ਼ਿਆਦਾ ਟੈਂਪਰੇਚਰ ਆ ਨਾ ਜਦੋਂ, ਉਦੋਂ ਭਮੱਕੜ ਆ ਜਿਹੜਾ ਉਹ ਸੁੰਡ ਪੈਦਾ ਕਰਦਾ। ਅਤੇ ਇਸ ਕਰਕੇ ਪਰਾਲੀ ਇਹਦਾ ਕਾਰਨ ਨਹੀਂ ਗਾ ਵੀ ਸੁੰਡ ਦਾ, ਜਿਸ ਤੱਕ ਅਸੀਂ ਮੰਨਦੇ ਹਾਂ, ਕਿਉਂਕਿ ਪਿਛਲੇ ਸਾਲ ਸੀ ਜਿਹੜੀ ਉਹ ਵਾਹੇ ਵੇ ਪਰਾਲੀ ਸਾਫ਼ ਕਰਕੇ ਗੰਢਾਂ ਬਣਾ ਕੇ ਜਿਨ੍ਹਾਂ ਨੇ ਵਾਹ ਕੇ ਜ਼ਮੀਨ ਟਿਕਾ ਕੇ ਪੁਰਾਤਨ ਤਰੀਕੇ ਦੇ ਨਾਲ ਕਣਕ ਬੀਜੀ ਸੀ ਨਾ, ਅਤੇ ਉਹਨਾਂ ਦੇ ਵੀ ਕਣਕ ਸੁੰਡ ਪਿਆ ਸੀ ਕਣਕ ਨੂੰ। ਫਿਰ ਉਹ ਝੋਨੇ ਦੀ ਵਰਾਇਟੀ ਦੇ ਹਿਸਾਬ ਨਾਲ ਕਹਿੰਦੇ ਸੀਗੇ ਜੀ ਸੁੰਡ ਪੈ ਗਿਆ ਵੀ ਇਕੱਤੀ ਝੋਨੇ ਵਾਲੇ ਥਾਂ ਜ਼ਿਆਦਾ ਪੈ ਗਿਆ, ਛੱਬੀ ਵਾਲੇ ਥਾਂ ਹੈ ਨਹੀਂ ਗਾ, ਡੋਗਰ ਵਾਲੇ ਥਾਂ ਪੈ ਗਿਆ। ਮੇਰੇ ਇੱਥੇ ਅੱਠ ਕਿੱਲੇ ਜ਼ਮੀਨ 'ਚ ਛੱਬੀ ਝੋਨਾ ਸੀਗਾ ਪਿਛਲੇ ਸਾਲ ਸਾਰਾ, ਪੀ ਆਰ ਇੱਕ ਸੌ ਛੱਬੀ, ਅਤੇ ਉਹਦੇ 'ਚ ਦੋ ਕਿੱਲਿਆਂ ਨੂੰ ਸੁੰਡ ਪਿਆ ਸੀਗਾ ਅਤੇ ਬਾਕੀਆਂ ਨੂੰ ਨਹੀਂ ਪਿਆ ਸੀਗਾ। ਫੇਰ ਸੁੰਡ ਇਹ ਗੱਲ ਸੀਗੀ ਵੀ ਪਾਣੀ ਤੋਂ ਪਹਿਲਾਂ ਹੈ ਨਹੀਂ ਸੀਗਾ, ਪਾਣੀ ਤੋਂ ਬਾਅਦ 'ਚ ਪਿਆ ਸੀਗਾ। ਜਦੋਂ ਪਾਣੀ ਲਾ ਤਾ ਉਸ ਤੋਂ ਬਾਅਦ ਸੁੰਡ ਨੇ ਅਟੈਕ ਕੀਤਾ ਸੀਗਾ। ਅਤੇ ਵੀ ਇਹ ਚੀਜ਼ਾਂ ਜਿਹੜੀਆਂ ਇਹ ਪਰਾਲੀ ਦੇ ਨਾਲ ਨਹੀਂ ਮੈਟਰ ਕਰਦੀਆਂ ਅਤੇ ਥੋੜ੍ਹੀ ਜਿਹੀ ਗਰਮੈਸ਼ ਦੇ ਕਾਰਨ। ਅਤੇ ਵੀ ਜਿਹੜੀਆਂ ਕਣਕਾਂ ਹੁਣ ਗੱਲ ਕਰਦੇ ਸੀ ਆਪਾਂ ਕਣਕ 'ਤੇ, ਅਤੇ ਜਿਹੜੀ ਕਣਕ ਆਪਾਂ ਅਗੇਤੀ ਬੀਜਤੀ ਵੀ ਉਹਨੂੰ ਸੁੰਡ ਪੈਣ ਦੀ ਸਮੱਸਿਆ ਆਊ ਆਊ। ਇਸ ਕਰਕੇ ਵੀ ਮੈਂ ਕਹਿੰਦਾ ਵੀ ਜਿਹੜੀ ਕਣਕ ਆ ਵੀ ਉਹ ਹਜੇ ਠਹਿਰ ਕੇ ਬੀਜੀ ਜਾਵੇ, ਵੀ ਦਸ ਨਾ ਵਾਲਾ ਤਾਂ ਇੱਕ ਤਰੀਕ ਤੱਕ ਤਾਂ ਰੁਕਿਆ ਜਾਵੇ ਨਾ, ਹਜੇ ਛੱਬੀ ਤਰੀਕ ਹੋਈ ਆ, ਇਕੱਤੀ ਆ ਮਹੀਨਾ, ਪੰਜ ਦਿਨ ਛੇ ਪਏ ਆ ਹਜੇ, ਉਦੋਂ ਤੱਕ ਟੈਂਪਰੇਚਰ ਕੁਛ ਨਾ ਕੁਛ ਘਟੂਗਾ। ਚਲੋ ਮੂਹਰੇ ਜਦੋਂ ਨੂੰ ਹਰੀ ਹੋਊ, ਪੰਜ ਚਾਰ ਦਿਨ ਹਰੀ ਹੋਣ 'ਤੇ ਲਾਊ ਉਹ ਛੇ, ਜਿਵੇਂ ਜਿਹੜੇ ਹਿਸਾਬ ਨਾਲ ਟੈਂਪਰੇਚਰ ਆ ਛੇ ਦਿਨ ਦੇ ਵਿੱਚ ਕਣਕ ਹਰੀ ਹੋ ਜਾਂਦੀ ਆ। ਅਤੇ ਵੀ ਜਦੋਂ ਨੂੰ ਹਰੀ ਹੋਊਗੀ ਉਦੋਂ ਨੂੰ ਠੰਡ ਉਤਰ ਆਊ, ਥੋੜ੍ਹਾ ਜਿਹਾ ਟੈਂਪਰੇਚਰ ਲੋ ਡਾਊਨ ਹੋ ਜਾਊਗਾ। ਅਤੇ ਇਸ ਕਰਕੇ ਵੀ ਕਣਕ ਦੀ ਬਿਜਾਈ ਆ ਜਿਹੜੀ ਥੋੜ੍ਹੀ ਜਿਹੀ ਘਟਾਈ ਜਾਵੇ, ਕਿਉਂਕਿ ਸਾਡੇ ਤਾਂ ਤਕਰੀਬਨ ਝੋਨਾ ਵੀ ਹਜੇ ਜੇ ਆਪਾਂ ਕਹਿ ਲਈਏ ਵੀ ਨੱਬੇ ਪਰਸੈਂਟ ਝੋਨਾ ਖੜ੍ਹਾ ਹਜੇ, ਅਤੇ ਕਣਕ ਦੀ ਬਿਜਾਈ ਤਕਰੀਬਨ ਹਰੇਕ ਸਾਲ ਹੀ ਇਸ ਤਰ੍ਹਾਂ ਇੱਕ ਤਰੀਕ ਤੋਂ ਲੈ ਕੇ ਦਸ ਤਰੀਕ, ਵੀਹ ਤਰੀਕ ਤੱਕ ਬਿਜਾਈ ਕਰਦੇ ਹਾਂ, ਵੀਹ ਨਵੰਬਰ ਤੱਕ।
ਚੱਲ ਪੈਂਦੇ ਇੱਕ ਤਰੀਕ ਤੋਂ। ਵੈਸੇ ਮੈਂ ਜਿਹੜੀ ਬਿਜਾਈ ਕਰਦਾ ਹੁੰਦਾ ਉਹ ਦਸ ਤਰੀਕ ਦੇ ਆਸੇ-ਪਾਸੇ। ਅਤੇ ਕਈ ਵੀਰ ਹੁਣ ਝੋਨੇ ਵੀ ਡਿੱਗੇ ਵੇ ਆ, ਰੌਣੀਆਂ ਵੀ ਹਜੇ ਤਾਂ ਮਗਰੋਂ ਕਰ ਰਹੇ ਆ, ਕਈ ਰੌਣੀ ਕਰ ਰਹੇ ਆ ਜਿਹੜੇ ਮੰਨ ਕੇ ਚੱਲੋ ਹੁਣ, ਅਤੇ ਉਹ ਕਣਕ ਤਕਰੀਬਨ ਪੰਦਰਾਂ ਤਰੀਕ ਤੋਂ ਬਾਅਦ ਵੀਹ ਤਰੀਕ ਦੇ ਆਸੇ-ਪਾਸੇ ਜਾ ਕੇ ਬੀਜੀ ਜਾਣੀ ਆ ਅਤੇ ਕਣਕ ਦਾ ਝਾੜ ਵੇਖਣ ਨੂੰ ਦੱਸੂਗਾ। ਅਤੇ ਗੱਲ ਕਰੀਏ ਵਰਾਇਟੀ ਦੀ, ਵੀ ਵਰਾਇਟੀ ਹੁੰਦੀ ਆ ਮੌਸਮ ਦੇ ਸਿਰ 'ਤੇ। ਵਰਾਇਟੀ ਠੀਕ ਆ, ਉੱਨੀ ਵੀਹ ਦਾ ਫਰਕ ਪੈ ਸਕਦਾ ਕੋਈ ਬਿਮਾਰੀ ਦਾ, ਜਿਵੇਂ ਅਟੈਕ ਦੇ ਨਾਲ ਲੜਨ ਦੀ ਸਮੱਸਿਆ, ਜਿਵੇਂ ਅੱਠ ਸੌ ਛੱਬੀ ਆ। ਹੁਣ ਪਿਛਲੇ ਸਾਲ ਅੱਠ ਸੌ ਛੱਬੀ ਬੀ ਕਈਆਂ ਨੂੰ ਸਹੀ ਨਹੀਂ ਮਿਲਿਆ, ਪਰ ਕਹਿੰਦੇ ਵੀ ਇਹਨੂੰ ਪੀਲੀ ਕੁੰਗੀ ਜ਼ਿਆਦਾ ਪੈਂਦੀ ਆ। ਕਾਰਨ ਕਾਰਨ ਸੀਗਾ ਉਹ ਬੀਜ ਸਹੀ ਨਾ ਮਿਲਣ ਦਾ। ਅਤੇ ਅੱਠ ਸੌ ਛੱਬੀ ਮੇਰੇ ਵੀ ਲਾਈ ਵੀ ਸੀਗੀ ਕਣਕ, ਕੋਈ ਪੀਲੀ ਕੁੰਗੀ ਦੀ ਸਮੱਸਿਆ ਨਹੀਂ, ਦੋ ਸਾਲ ਹੋ ਗਏ, ਤਿੰਨ ਸਾਲ ਲਾਉਂਦਿਆਂ ਨੂੰ, ਅਤੇ ਕੋਈ ਸਮੱਸਿਆ ਨਹੀਂ ਆਈ ਕਦੇ ਉਹਨੂੰ ਅੱਠ ਸੌ ਛੱਬੀ ਨੂੰ। ਅਤੇ ਅੱਠ ਸੌ ਛੱਬੀ ਕਣਕ ਪੱਕਦੀ ਜ਼ਰੂਰ ਥੋੜ੍ਹੀ ਜਿਹੀ ਗੇਤੀ ਆ, ਪੰਜ ਚਾਰ ਦਿਨ ਦਾ ਦੂਜੀ ਕਣਕ ਦੇ ਨਾਲੋਂ ਫਰਕ ਪਾ ਜਾਂਦੀ ਆ। ਅਤੇ ਜਿਹੜੇ ਵੀਰਾਂ ਨੇ ਮੱਕੀ ਬੀਜਣੀ ਆ ਗਾਹਾਂ, ਅਤੇ ਜੇ ਮੱਕੀ ਵਾਲੇ ਵਾਹਣ ਦੇ ਵਿੱਚ ਅੱਠ ਸੌ ਛੱਬੀ ਕਣਕ ਬੀਜੀ ਜਾਵੇ ਤਾਂ ਮੇਰੇ ਹਿਸਾਬ ਨਾਲ ਵਧੀਆ ਰਹਿੰਦੀ ਆ, ਕਿਉਂਕਿ ਅੱਠ ਸੌ ਛੱਬੀ ਕਣਕ ਪਹਿਲਾਂ ਵੱਢ ਕੇ ਵੀ ਪਹਿਲਾਂ ਵਾਹਣ ਤਿਆਰ ਹੋ ਜਾਂਦਾ ਅਤੇ ਮੱਕੀ ਟਾਈਮ ਦੇ ਨਾਲ ਤਿਆਰ ਹੋ ਜਾਂਦੀ ਹੈ। ਅਤੇ ਮੌਸਮ ਦੇ ਹਿਸਾਬ ਦੇ ਨਾਲ ਕਣਕ ਨੇ ਝਾੜ ਦੇਣਾ ਹੁੰਦਾ। ਅੱਠ ਸੌ ਪਿਛਲੇ ਸਾਲ ਦੋ ਸੌ ਬਾਈ ਅਤੇ ਅੱਠ ਸੌ ਛੱਬੀ ਕਣਕ ਮੇਰੀ ਅਲੱਗ-ਅਲੱਗ ਬੀਜੀ ਵੀ ਸੀ ਅਤੇ ਦੋਨਾਂ ਦਾ ਝਾੜ ਸੇਮ ਰਿਹਾ। ਜੇ ਆਪਾਂ ਕਹਿ ਦਈਏ ਵੀ ਕਿੱਲੋ ਦਾ ਫਰਕ ਵੀ ਨਹੀਂ ਪਾਇਆ। ਇਕਾਹਠ ਇਕਾਹਠ ਮਣ ਦਾ ਔਸਤ ਪਾਈ ਸੀਗੀ, ਅਲੱਗ-ਅਲੱਗ ਵੱਢ ਕੇ ਇਕਾਹਠ ਇਕਾਹਠ ਮਣ ਹੋਈ ਸੀਗੀ ਅਤੇ ਬਹੁਤ ਵਧੀਆ ਝਾੜ ਰਿਹਾ ਸੀਗਾ। ਅਤੇ ਪਿਛਲੇ ਸਾਲ ਹੀ ਤਕਰੀਬਨ ਸਾਡੇ ਤਾਂ ਝਾੜ ਵਧੀਆ ਰਿਹਾ, ਕਿਉਂਕਿ ਉਦੋਂ ਪਹਿਲਾਂ ਕੁਦਰਤੀ ਆਫਤਾਂ, ਇੱਕ ਸਾਲ ਮੀਂਹ ਗੜੇ, ਦੋ ਸਾਲ ਮੀਂਹ ਅਤੇ ਗੜੇ ਜਿਹੜੀ ਉਹ ਮਾਰ ਦਿੰਦੇ ਰਹੇ ਆ। ਅਤੇ ਪਿਛਲੇ ਸਾਲ ਝਾੜ ਵਧੀਆ ਸੀਗਾ। ਅਤੇ ਜਿਵੇਂ ਇੱਥੇ ਝੋਨੇ ਦਾ ਝਾੜ ਆ ਵੀ ਮੌਸਮ ਦੇ ਸਿਰ 'ਤੇ ਹੀ ਆ, ਜਿਵੇਂ ਮੌਸਮ ਜ਼ਿਆਦਾ ਸਿੱਲ੍ਹਾ ਰਹਿ ਗਿਆ, ਦੇਖਣ ਨੂੰ ਐਂ ਲੱਗਦਾ ਸੀਗਾ ਵੀ ਝੋਨੇ ਬਹੁਤ ਭਾਰੇ ਆ, ਝਾੜ ਵਧੀਆ ਦੇਣਗੇ, ਵੈਸੇ ਨਹੀਂ। ਅਤੇ ਜਿਹੜੇ ਪਛੇਤੇ ਝੋਨੇ ਆ, ਜਿਵੇਂ ਆਹ ਪੀ ਆਰ ਇੱਕ ਸੌ ਛੱਬੀ ਜਿਹੜਾ ਇਹ ਤੇਈ ਚੌਵੀ ਜੁਲਾਈ ਨੂੰ ਲਾਇਆ ਸੀਗਾ, ਇਹ ਲੱਗਦਾ ਵੀ ਹੋ ਜਾਣਗੇ ਨੱਬੇ ਗੱਟਿਆਂ ਦੇ ਹਿਸਾਬ, ਪਚਾਸੀ ਛਿਆਸੀ ਮਣ ਦੇ ਹਿਸਾਬ 'ਤੇ। ਅਤੇ ਦੂਜੇ ਤਾਂ ਬਸ ਪਝੱਤਰ ਸੱਤਰ ਪਝੱਤਰ ਗੱਟੇ ਰਹਿ ਗਏ ਆ। ਅਤੇ ਟੋਕਰ ਜਿਹੜਾ ਫੂਸਾ ਵਰਾਇਟੀ ਆ ਉਹ ਮੰਨ ਕੇ ਚੱਲੋ ਵੀ ਅੱਸੀ ਗੱਟੇ ਹੋ ਜਾਣਗੇ, ਜਿਹੜੀ ਔਸਤ ਆ ਰਹੀ ਆ ਸੁਣਨ ਦੇ ਵਿੱਚ। ਅਤੇ ਇਸ ਕਰਕੇ ਵੀ ਵਰਾਇਟੀ ਦੇ ਵੀ ਅਗਰ ਥੋੜ੍ਹਾ ਜਿਹਾ ਘੱਟ ਪਿਆ ਕਰੋ ਵੀ ਮੁੜ ਕੇ ਆਪਾਂ ਵਰਾਇਟੀ ਨੂੰ ਦੋਸ਼ ਦਿੰਦੇ ਹਾਂ ਵੀ ਇਹ ਵਰਾਇਟੀ ਘੱਟ ਨਿਕਲਦੀ ਆ। ਥੋੜ੍ਹਾ ਜਿਹਾ ਆਪਾਂ ਵੀ ਇਹ ਨਾ ਹੋਵੇ ਵੀ ਯੂਨੀਵਰਸਿਟੀ ਦੀਆਂ ਤਰੀਕਾਂ ਦੇਖ ਲਈਆਂ ਬਸ ਉਸ ਹਿਸਾਬ ਨਾਲ ਕਣਕ ਬੀਜ ਦਈਏ, ਮੌਸਮ ਵੀ ਵੇਖਣਾ ਪੈਂਦਾ ਹੁੰਦਾ। ਯੂਨੀਵਰਸਿਟੀ ਤਰੀਕ ਆ ਮੌਸਮ ਵੇਖ ਕੇ ਦਿੰਦੀ ਆ।
ਉਸ ਟਾਈਮ ਦਾ ਮੌਸਮ ਤੇ ਅੱਜ ਦੇ ਮੌਸਮ ਦਾ ਫਰਕ ਪੈ ਗਿਆ, ਤਾਂ ਉਸ ਹਿਸਾਬ ਦੇ ਨਾਲ ਆਪਾਂ ਨੂੰ ਵੀ ਬਦਲਣਾ ਪੈਂਦਾ। ਇਸ ਕਰਕੇ ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖਣਾ ਅਤੇ ਤਾਂ ਕਿ ਮਗਰੋਂ ਜਿਹੜੀ ਉਹ ਦਿੱਕਤ ਨਾ ਆਵੇ। ਇੱਕ ਹੋਰ ਜ਼ਰੂਰੀ ਗੱਲ, ਜਿਹੜੇ ਵੀਰ ਕਹਿੰਦੇ ਸੁਪਰ ਸੀਡਰ ਨਾਲ ਬੀਜੀ ਕਣਕ ਨੂੰ ਸੁੰਡ ਜ਼ਿਆਦਾ ਪੈਂਦਾ, ਉਹ ਗੱਲ ਵੀ ਥੋੜ੍ਹੀ ਜਿਹੀ ਆਪਾਂ ਕਰ ਲਈਏ। ਜਾਂ ਸੁਪਰ ਸੀਡਰ ਦੀ ਬੀਜੀ ਕਣਕ ਕਹਿੰਦੇ ਘੱਟ ਉੱਗਦੀ ਆ, ਘੱਟ ਜੰਮਦੀ ਆ, ਉਹਦੇ ਬਾਰੇ। ਸੁਪਰ ਸੀਡਰ ਰੂਟਾਵੀਟਰ ਦੇ ਮੁਕਾਬਲੇ ਘੱਟ ਲੱਗਦਾ ਹੁੰਦਾ, ਇਹ ਗੱਲ ਤੈਅ ਆ, ਨੋਟ ਕਰਕੇ ਵੇਖ ਲਿਓ। ਅਤੇ ਉਹਦੇ 'ਚ ਸੁੰਡ ਦੀ ਸਮੱਸਿਆ ਵੀ ਇਸ ਕਰਕੇ ਬਣਦੀ ਆ ਵੀ ਉਹ ਥੋੜ੍ਹਾ ਜਿਹਾ ਉੱਪਰ ਨਾ ਜਿਹੜੀ ਸੁੱਕੀ ਮਿੱਟੀ ਹੁੰਦੀ ਆ, ਉੱਥੇ ਗਰਮੈਸ਼ ਹੁੰਦੀ ਆ, ਟੈਂਪਰੇਚਰ ਧੁੱਪ ਪੈਂਦੀ ਆ ਅਤੇ ਉੱਥੇ ਸੁੰਡ ਜ਼ਿਆਦਾ ਬਣ ਜਾਂਦਾ। ਅਤੇ ਸੁਪਰ ਸੀਡਰ ਨੂੰ ਜ਼ਿਆਦਾ ਲਾਉਣ ਦੀ ਖਾਤਰ ਜੇ ਜ਼ਮੀਨ ਦੇ ਵਿੱਚ ਇੱਕ ਵਾਰੀ ਤਾਂ ਜ਼ਰੂਰੀ ਅਤੇ ਦੋ ਵਾਰੀ ਤਵੀਆਂ ਮਾਰੀਆਂ ਜਾਣ ਤਾਂ ਬਹੁਤ ਵਧੀਆ ਰਹਿੰਦੀਆਂ। ਮੈਂ ਤਕਰੀਬਨ ਹਰੇਕ ਸਾਲ, ਚਾਰ ਸਾਲ ਹੋ ਗਏ ਸੁਪਰ ਸੀਡਰ ਨਾਲ ਕਣਕ ਬੀਜਦੇ ਨੂੰ, ਤਵੀਆਂ ਮਾਰ ਕੇ ਕਣਕ ਬੀਜੀ ਦੀ ਆ। ਨਾ ਤਾਂ ਕਦੇ ਕੋਈ ਖੂੰਜਾ ਖਾਲੀ ਰਿਹਾ, ਨਾ ਕਦੇ ਵਿਚਾਲੇ ਡੱਬ ਰਿਹਾ ਕੋਈ ਹਰਾ ਹੋਣ ਕੰਨੀਓ। ਅਤੇ ਦੂਜੀ ਗੱਲ, ਜੇ ਪਾਣੀ ਲਾ ਦਈਏ ਪਹਿਲਾਂ ਥੋੜ੍ਹਾ ਜਿਹਾ ਜ਼ਿਆਦਾ ਵੀ ਲੱਗ ਜੂ ਤਾਂ ਤਾਂ ਵੀ ਵਾਹਣ ਕਣਕ ਨੂੰ ਕੋਈ ਸਮੱਸਿਆ ਨਹੀਂ ਆਉਂਦੀ ਵੀ ਭਾਰਾ ਪਾਣੀ ਲੱਗ ਗਿਆ। ਇਸ ਕਰਕੇ ਇਹ ਕਈ ਚੀਜ਼ਾਂ ਹੁੰਦੀਆਂ ਵੀ ਇਹ ਚੀਜ਼ਾਂ ਆਪਾਂ ਜਿਹੜੀਆਂ ਇਹ ਨੋਟ ਰੱਖਣੀਆਂ ਕਣਕ ਬੀਜਣ ਦੇ ਸਮੇਂ, ਤਾਂ ਕਿ ਮਗਰੋਂ ਜਾ ਕੇ ਜਿਹੜਾ ਝਾੜ 'ਤੇ ਕੋਈ ਅਸਰ ਨਾ ਪਵੇ। ਬਾਕੀ ਉਹ ਪਹਿਲਾਂ ਗੱਲ ਕਰ ਹਟੇ ਹਾਂ ਵੀ ਹੁੰਦਾ ਇਹ ਮੌਸਮ ਦੇ ਸਿਰ 'ਤੇ ਆ ਵੀ ਝਾੜ ਵਾਲਾ ਮੌਸਮ ਕਿਵੇਂ ਰਹਿੰਦਾ। ਜੇ ਗਰਮੀ ਜ਼ਿਆਦਾ ਪੈ ਗਈ ਜਾਂ ਠੰਡ ਜ਼ਿਆਦਾ ਪੈ ਗਈ, ਕੋਰਾ ਜ਼ਿਆਦਾ ਪੈ ਗਿਆ, ਉਹ ਚੀਜ਼ ਦਾ ਬਹੁਤ ਅਸਰ ਹੁੰਦਾ। ਜਿਵੇਂ ਹੁਣ ਜਿਹੜੀਆਂ ਅਗੇਤੀਆਂ ਕਣਕਾਂ ਬੀਜੀਆਂ ਉਹਨਾਂ ਨੇ, ਕੋਰਾ ਜਦੋਂ ਮੰਨ ਕੇ ਚੱਲੋ ਵੀ ਜਨਵਰੀ ਅੱਧ ਤੋਂ ਬਾਅਦ 'ਚ ਜਿਹੜਾ ਕੋਰਾ ਪੈਂਦਾ ਨਾ, ਅਤੇ ਉਹ ਕੋਰੇ ਦੇ ਵਿੱਚ ਉਹਦਾ ਕਣਕ ਦਾ ਨਸਾਰਾ ਹੋਊਗਾ, ਫੁੱਲ ਨਸਾਰਾ ਨਾ ਹੋਊਗਾ, ਕੁਛ ਕੁ ਪਰਸੈਂਟ ਨਸਾਰਾ ਹੋਊਗਾ, ਉਹ ਨਸਾਰੇ ਨੇ ਝਾੜ 'ਤੇ ਅਸਰ ਪਾਉਣਾ ਹੀ ਪਾਉਣਾ। ਸੋ ਇਹ ਸੀ ਕਣਕ ਬਾਰੇ ਧਿਆਨ ਰੱਖਣ ਯੋਗ ਗੱਲਾਂ। ਧੰਨਵਾਦ ਦੋਸਤੋ, ਚੈਨਲ ਨਾਲ ਜੁੜੇ ਰਹੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਾਕੀ ਕੋਈ ਬਾਹਲੇ ਆਪਾਂ ਡਾਕਟਰ ਵਗੈਰਾ ਤਾਂ ਹੈ ਨਹੀਂ ਗੇ ਵੀ ਕੋਈ ਵੀ ਉਸ ਤਰ੍ਹਾਂ ਆਪਾਂ ਵੀ ਕੋਈ ਰਿਸਰਚ ਕਰਦੇ ਹਾਂ ਜਾਂ ਕੁਛ ਵੀ ਕਰਦੇ ਹਾਂ। ਆਪਾਂ ਤਾਂ ਜਿਹੜੇ ਆਪਣੇ ਨਿੱਜੀ ਤਜਰਬੇ ਉਹ ਆਪਣੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਇਹਨਾਂ ਗੱਲਾਂ ਦਾ ਧਿਆਨ ਰੱਖਿਓ। ਧੰਨਵਾਦ ਦੋਸਤੋ।